ਸੋ ਮੁੱਦਾ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਦੀ ਸਿਕਿਉਰਿਟੀ ਬਿਨਾਂ ਨੋਟਿਸ ਦਿੱਤੇ ਵਾਪਸ ਲੈਣ ਦਾ ਹੈ। ਵੀ ਜਦੋਂ ਸਿਕਿਉਰਿਟੀ ਵਾਪਸ ਲਈ ਸੀ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਕਤਲ ਤੋਂ ਬਾਅਦ ਇਹਨਾਂ ਨੂੰ ਇੱਕ ਥ੍ਰੈਟ ਪਰਸੈਪਸ਼ਨ ਹੋਈ ਤੇ ਉਸ ਤੋਂ ਬਾਅਦ ਗਵਰਨਮੈਂਟ ਨੇ ਖੁਦ ਹੀ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਸੀਗੀ।
ਤਾਂ ਉਹਨਾਂ ਦਿਨਾਂ ਦੇ ਵਿੱਚ ਵੀ ਉਹਦਾ ਕਤਲ ਕੀਤਾ ਹੋ ਗਿਆ, ਤਾਂ ਉਸ ਤੋਂ ਬਾਅਦ ਸਰਕਾਰਾਂ ਪੱਲਾ ਝਾੜ ਦਿੰਦੀਆਂ ਨੇ ਔਰ ਇੱਕ ਅੱਛਾ ਲੀਡਰ ਜਿਹੜਾ ਕੌਮ ਦਾ ਹੁੰਦਾ, ਉਹ ਇਸ ਦੁਨੀਆ ਤੋਂ ਤੁਰਿਆ ਜਾਂਦਾ।
ਜੀ, ਸਵਾਗਤ ਹੈ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ ਮਲੇਰਕੋਟਲਾ ਡੀਸੀ ਦਫ਼ਤਰ ਦੇ ਬਾਹਰ ਇੱਕ ਵੱਡਾ ਇਕੱਠ ਹੈ ਤੇ ਇਕੱਠ ਹੈਗਾ ਕ੍ਰਿਸਚੀਅਨ ਭਾਈਚਾਰੇ ਦਾ। ਜੀ ਹਾਂ, ਕ੍ਰਿਸਚੀਅਨ ਭਾਈਚਾਰੇ ਦੀ ਜਥੇਬੰਦੀ ਆ ਜਿਸ ਨੂੰ ਲੈ ਕੇ ਕਿਹਾ ਜਾਂਦਾ ਜਿਹੜੇ ਇਹਨਾਂ ਦੇ ਇੰਟਰ ਨੈਸ਼ਨਲ ਪ੍ਰਧਾਨ ਨੇ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ, ਜਿਸ ਤੋਂ ਬਾਅਦ ਅੱਜ ਮੰਗ ਪੱਤਰ ਦੇਣ ਦੇ ਲਈ ਇੱਥੇ ਡਿਪਟੀ ਕਮਿਸ਼ਨਰ ਦਫ਼ਤਰ ਆਏ ਆ। ਤੇ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਅੱਜ ਮੰਗ ਪੱਤਰ ਦਿੱਤੇ ਜਾ ਰਹੇ ਨੇ ਉਹਨਾਂ ਦੀ ਸਿਕਿਉਰਿਟੀ ਬਹਾਲੀ ਨੂੰ ਲੈ ਕੇ ਤੇ ਸੁਰੱਖਿਆ ਕਰਮੀ ਜਿਹੜੇ ਵਾਪਸ ਲੈ ਲਏ ਨੇ ਸਰਕਾਰ ਵੱਲੋਂ, ਜਿਸ ਨੂੰ ਲੈ ਕੇ ਅੱਜ ਇਕੱਠ ਆ ਤੇ ਗੱਲਬਾਤ ਜ਼ਰੂਰ ਕਰ ਲੈਣਾ, ਜਾਣ ਲੈਣਾ ਕਿਹੜਾ ਆ ਦਲ ਆ ਤੇ ਕਿਹੜੀ ਜਥੇਬੰਦੀ ਆ। ਸਰ, ਕੀ ਨਾਮ ਆਪਣਾ ਤੇ ਕਿਹੜੀ ਜਥੇਬੰਦੀ ਜੀ?
ਜੀ, ਮੇਰਾ ਨਾਮ ਦਰਸ਼ ਪਾਸਟਰ ਦਰਸ਼ਨ ਹੈ। ਮੈਂ Christian National Front district Malerkotla president, ਮਸੀਹ ਸੇਵਕ ਏਕਤਾ ਕਮੇਟੀ ਦਾ ਵੀ ਜ਼ਿਲ੍ਹਾ ਪੱਧਰੀ ਪ੍ਰੈਜ਼ੀਡੈਂਟ ਹਾਂ। ਸੋ ਮੁੱਦਾ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਦੀ ਸਿਕਿਉਰਿਟੀ ਬਿਨਾਂ ਨੋਟਿਸ ਦਿੱਤੇ ਵਾਪਸ ਲੈਣ ਦਾ ਹੈ। ਸੋ ਪਿਛਲੇ ਦਿਨੀ ਉਹਨਾਂ ਨੇ ਇੱਕ ਨੌ ਤਰੀਕ ਨੂੰ ਇਸ ਮਹੀਨੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ ਜਲੰਧਰ ਦੇ ਵਿਖੇ। ਉਹਨਾਂ ਨੇ ਇਹ ਫੈਸਲਾ ਲਿਆ ਗਿਆ ਸੀਗਾ ਆਲ ਓਵਰ ਪੰਜਾਬ ਦੇ ਵਿੱਚ ਸਾਰੇ ਡੀਸੀਆਂ ਨੂੰ ਇਹ ਮੰਗ ਪੱਤਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਇੱਕ ਗੁਰਦਾਸਪੁਰ ਦੇ ਵਿੱਚ ਪਿਛਲੇ ਦਿਨੀ ਇੱਕ ਵੱਡੀ ਰੈਲੀ ਕਰਕੇ ਉਹਨਾਂ ਨੇ ਰਵਾਇਤੀ ਪਾਰਟੀਆਂ ਦਾ ਬਾਈਕਾਟ ਕੀਤਾ ਅਤੇ ਉਹਨਾਂ ਨੇ ਆਪ ਚਾਹਿਆ ਕਿ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੇ ਗਰੀਬ ਤਬਕਾ, ਜਿਹੜੇ ਲੋਕ ਨੇ ਅਲੱਗ-ਅਲੱਗ ਮਿਨੋਰਟੀ ਦੇ, ਉਹਨਾਂ ਨੂੰ ਕੋਈ ਵੀ ਟਿਕਟ ਨਾ ਦੇਣ ਦੇ ਕਾਰਨ ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਦੋ ਹਜ਼ਾਰ ਤੇਈ ਸਤਾਈ ਦੀਆਂ ਚੋਣਾਂ ਦੇ ਵਿੱਚ ਅਸੀਂ ਆਪਣੇ ਤੀਹ ਸੀਟਾਂ ਦੇ ਉੱਪਰ ਚੋਣ ਲੜਾਂਗੇ। ਮੁੱਦਾ ਉਹਨਾਂ ਦੀ ਸਿਕਿਉਰਿਟੀ ਦੀ ਬਹਾਲੀ ਦਾ ਹੈ, ਕਿਉਂਕਿ ਜਦੋਂ ਪ੍ਰੈਸ ਕਾਨਫਰੰਸ ਹੋਈ ਉੱਥੇ ਸਾਰੀਆਂ ਅਲੱਗ-ਅਲੱਗ ਜਥੇਬੰਦੀਆਂ ਦੇ ਜਿਹੜੇ ਮੇਨ ਆਗੂ ਜਿਹੜੇ ਸੀਗੇ ਉਹ ਪਹੁੰਚੇ ਨੇ ਉੱਥੇ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਕਿਹੜੀ ਕਿਹੜੀਆਂ ਜਥੇਬੰਦੀਆਂ ਸੀਗੀਆਂ। ਰਵਿਦਾਸੀਆ ਟਾਈਗਰ ਫੋਰਸ ਦੇ ਤੇ ਤੇ ਸਫਾਈ ਮਜ਼ਦੂਰ ਯੂਨੀਅਨ, ਨਿਹੰਗ ਸਿੰਘ ਜਥੇਬੰਦੀਆਂ, ਅਲੱਗ-ਅਲੱਗ ਜਿਹੜੇ ਵਾਲਮੀਕੀ ਟਾਈਗਰ ਫੋਰਸ, ਸਾਰੇ ਜਥੇਬੰਦੀਆਂ ਨੇ ਫੈਸਲਾ ਲਿਆ ਗਿਆ ਕਿ ਜੋ ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਸਾਰੇ ਸਮਾਜ ਦੇ ਸਾਰੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲ ਚੱਲਦੇ ਹਨ, ਉਹਨਾਂ ਨੇ ਚਾਹਿਆ ਕਿ ਅਸੀਂ ਉਹਨਾਂ ਦੀ ਜਾਨ ਨੂੰ ਖਤਰਾ ਹੈ ਤੇ ਅਸੀਂ ਬੜਾ ਦੁੱਖ ਪ੍ਰਗਟ ਕੀਤਾ ਗਿਆ ਕਿ ਉਹਨਾਂ ਦੀ ਸਿਕਿਉਰਿਟੀ ਹੈ ਬਿਨਾਂ ਦੱਸੇ ਵਾਪਸ ਲਈ ਗਈ ਹੈ। ਉਹ ਜਦ ਕਿ ਉਹਨਾਂ ਦੀ ਸਿਕਿਉਰਿਟੀ ਵਾਪਸ ਲੈਣ ਦੇ ਵਿੱਚ ਉਹਨਾਂ ਨੇ ਪਹਿਲਾਂ ਸਿਕਿਉਰਿਟੀ ਨਹੀਂ ਮੰਗੀ ਸੀਗੀ। ਉਹਨਾਂ ਨੇ ਜਦੋਂ ਇੱਕ ਬਹੁਤ ਵੱਡੀ ਧਾਰਮਿਕ ਸਭਾ ਜੋ ਹੋ ਰਹੀ ਸੀ ਕੁਝ ਸਮਾਂ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ, ਉੱਥੇ ਆਰ ਐਸ ਐਸ ਬਜਰੰਗ ਦਲ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ। ਉੱਥੇ ਚਾਰ ਲੋਕਾਂ ਦਾ ਨਾਮ ਨਾਮਜ਼ਦ ਕੀਤਾ ਗਿਆ ਜਿਹੜੇ ਦੋਸ਼ੀ ਠਹਿਰਾਏ ਗਏ। ਹੋਰ ਵੀ ਕੁਝ ਅਣਪਛਾਤੇ ਲੋਕਾਂ ਦਾ ਜਿਹੜਾ ਨਾਮ ਸੀ ਉਹ ਨਾਮਜ਼ਦ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਉਹ ਬੰਦੇ ਦੋਸ਼ੀ ਪਾਏ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਸਿਕਿਉਰਿਟੀ ਦਿੱਤੀ ਗਈ ਸੀਗੀ। ਉਹ ਸਿਕਿਉਰਿਟੀ ਜੋ ਅੱਜ ਇਹਨਾਂ ਨੇ ਵਾਪਸ ਲੈ ਲਈ ਹੈ। ਉਸ ਵਕਤ ਵੀ ਜਦੋਂ ਸਿਕਿਉਰਿਟੀ ਵਾਪਸ ਲਈ ਸੀ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਕਤਲ ਤੋਂ ਬਾਅਦ ਇਹਨਾਂ ਨੂੰ ਇੱਕ ਥ੍ਰੈਟ ਪਰਸੈਪਸ਼ਨ ਹੋਈ ਤੇ ਉਸ ਤੋਂ ਬਾਅਦ ਗਵਰਨਮੈਂਟ ਨੇ ਖੁਦ ਹੀ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਸੀਗੀ। ਬੜੇ ਦੁੱਖ ਦੀ ਗੱਲ ਹੈਗੀ ਆ ਕਿ ਜੋ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਨੇ, ਸਾਰੇ ਜਥੇਬੰਦੀਆਂ ਦੇ ਹਰਮਨ ਪਿਆਰੇ ਇੱਕ ਲੀਡਰ ਹੈਗੇ ਨੇ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਜਾਨ ਨੂੰ ਔਰ ਸਾਡੇ ਕਿਸੇ ਵੀ ਜਥੇਬੰਦੀ ਦੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਅੱਜ ਇੱਕ ਮੰਗ ਪੱਤਰ ਲੈ ਕੇ ਆਏ ਡੀਸੀ ਦਫ਼ਤਰ ਰਾਜਪਾਲ ਦੇ ਨਾਮ ਕਿ ਇਹ ਮੰਗ ਪੱਤਰ ਹੈ ਕਿ ਉਹਨਾਂ ਦੀ ਸਿਕਿਉਰਿਟੀ ਜਿਹੜੀ ਉਹ ਬਹਾਲ ਕੀਤੀ ਜਾਵੇ। Thank you.
Pastor ਭਰਪੂਰ ਜੱਸੀ ਹੈ, ਡਿਸਟ੍ਰਿਕਟ ਮਲੇਰਕੋਟਲਾ ਮਸੀਹ ਸੇਵਕ ਏਕਤਾ ਕਮੇਟੀ ਦਾ ਜਨਰਲ ਸਕੱਤਰ, Christian National Front Punjab general ਸਕੱਤਰ। ਲਾਸਟ ਦਿਨਾਂ ਦੇ ਵਿੱਚ ਜਿਹੜੇ ਲਾਰੈਂਸ ਚੌਧਰੀ ਅੱਜ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਉਹ ਬਿਨ ਨੋਟਿਸ ਤੋਂ ਵਾਪਸ ਲੈ ਗਈ ਆ। ਔਰ ਅਸੀਂ ਅੱਜ ਇੱਥੇ ਜਥੇਬੰਦੀਆਂ ਕਾਫੀ ਆਈਆਂ ਨੇ, ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਹੋ ਗਈ, ਬੀਐਸਪੀ ਹੋ ਗਈ ਔਰ ਟਾਈਗਰ ਫੋਰਸ ਹੋ ਗਈ, ਕਾਫੀ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਅੱਜ ਇੱਥੇ ਸਹਿਯੋਗ ਕਰ ਰਹੀਆਂ ਨੇ। ਅਸੀਂ ਇੱਕੋ ਗੱਲ ਕਹਿਣੀ ਚਾਹੁੰਦੇ ਹਾਂ ਕਿ ਬਹੁਤ ਜਲਦੀ ਉਹਨਾਂ ਦੀ ਜਿਹੜੀ ਸਿਕਿਉਰਿਟੀ ਬਹਾਲ ਕੀਤੀ ਜਾਵੇ। ਹਾਦਸਾ ਕਦੋਂ ਹੋਣ ਦਾ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਪੰਜਾਬ ਦੇ ਜਿਹੜੇ ਸਿਕਿਉਰਿਟੀ ਦੇ ਹਾਲਾਤ ਨੇ ਬਹੁਤ ਬਹੁਤ ਖਰਾਬ ਨੇ। ਲਾਸਟ ਦਿਨਾਂ ਦੇ ਵਿੱਚ ਸਾਨੂੰ ਪਤਾ ਹੀ ਹੈ, ਸਿੱਧੂ ਮੂਸੇਵਾਲੇ ਦੀ ਜਦੋਂ ਸਿਕਿਉਰਿਟੀ ਵਾਪਸ ਲਈ ਗਈ ਆ ਤਾਂ ਉਹਨਾਂ ਦਿਨਾਂ ਦੇ ਵਿੱਚ ਵੀ ਉਹਦਾ ਕਤਲ ਕੀਤਾ ਹੋ ਗਿਆ, ਤਾਂ ਉਸ ਤੋਂ ਬਾਅਦ ਸਰਕਾਰਾਂ ਪੱਲਾ ਝਾੜ ਦਿੰਦੀਆਂ ਨੇ ਔਰ ਇੱਕ ਅੱਛਾ ਲੀਡਰ ਜਿਹੜਾ ਕੌਮ ਦਾ ਹੁੰਦਾ ਉਹ ਇਸ ਦੁਨੀਆ ਤੋਂ ਤੁਰਿਆ ਜਾਂਦਾ। ਅਸੀਂ ਇਹ ਡਿਮਾਂਡ ਕਰਦੇ ਹਾਂ ਪੰਜਾਬ ਗੌਰਮੈਂਟ ਤੋਂ ਕਿ ਜਲਦੀ ਤੋਂ ਜਲਦੀ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਬਹਾਲ ਕੀਤੀ ਜਾਵੇ। ਅਸੀਂ ਅੱਜ ਥੋੜ੍ਹੇ ਇਕੱਠ ਨਾਲ ਇਕੱਠੇ ਹੋਏ ਹਾਂ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੇ ਇਕੱਠ ਨਾਲ ਹਜੂਮ ਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਅਸੀਂ ਰੋਸ ਪ੍ਰਗਟ ਕਰ।
ਸ਼ਮਸ਼ਾਦ ਅੰਸਾਰੀ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ। ਅੱਜ ਅਸੀਂ ਗਵਰਨਰ ਦੇ ਨਾਮ ਡੀਸੀ ਸਾਹਿਬ ਰਾਹੀਂ ਇੱਕ ਮੰਗ ਪੱਤਰ ਦੇਣ ਆਏ ਹਾਂ। ਪਿਛਲੇ ਦਿਨੀ ਲਾਰੈਂਸ ਚੌਧਰੀ ਸਾਹਿਬ, ਜੋ ਨੈਸ਼ਨਲ ਪ੍ਰੈਜ਼ੀਡੈਂਟ ਨੇ ਮਸੀਹ ਭਾਈਚਾਰੇ ਦੇ, ਉਹਨਾਂ ਦੇ ਅਸੀਂ ਜਿਹੜੀ ਸਿਕਿਉਰਿਟੀ ਵਾਪਸ ਲੈ ਲਿੱਤੀ ਗਈ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਕ ਮੰਗ ਪੱਤਰ ਦੇਣ ਆਏ ਹਾਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਦੋਂ ਕੁਝ ਦਿਨ ਪਹਿਲਾਂ ਉਹਦੀ ਸਿਕਿਉਰਿਟੀ ਵਾਪਸ ਕੀਤੀ ਗਈ, ਤਾਂ ਉਹਦਾ ਨਤੀਜਾ ਆਪਾਂ ਦੇਖਿਆ ਕੀ ਹੈ। ਦੇਸ਼ ਦੇ ਮਤਲਬ ਆਪਣੇ ਪੰਜਾਬ ਦੇ ਹਾਲਾਤ ਕੀ ਚੱਲਦੇ, ਕਤਲੋਗਾਰਤ ਦਿਨੋਂ ਰਾਤ ਦਿਨ ਹਰ ਵੇਲੇ ਮਤਲਬ ਚੱਲਦੀ ਰਹਿੰਦੀ ਹੈ। ਇਸ ਲਈ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਵੀ ਇਹ ਉਹਦੀ ਸਿਕਿਉਰਿਟੀ ਬਹਾਲ ਕੀਤੀ ਜਾਵੇ, ਮਤਲਬ ਉਹਨਾਂ ਦੀ ਸਿਕਿਉਰਿਟੀ ਬਹਾਲ ਕੀਤੀ ਜਾਵੇ। ਬਹੁਜਨ ਸਮਾਜ ਪਾਰਟੀ ਜਿਹੜੀ ਇਹ ਘੱਟ ਗਿਣਤੀ ਦੀ ਨੁਮਾਇੰਦਗੀ ਕਰਦੀ ਹੈ, ਅਸੀਂ ਉਹਦੀ ਕੜੀ ਦੇ ਤਹਿਤ ਮਤਲਬ ਅਸੀਂ ਸਰਕਾਰ ਕੋਲੋਂ ਫਿਰ ਮੰਗ ਕਰਦੇ ਹਾਂ ਕਿ ਵੀ ਉਹਨਾਂ ਦੀ ਸਿਕਿਉਰਿਟੀ ਬਹਾਲ ਕੀਤੀ ਜਾਵੇ।
ਬਿਲਕੁਲ ਜੀ, ਦੱਸ ਦਈਏ ਕਿ ਸੁਰੱਖਿਆ ਵਾਪਸ ਹੋਈ ਆ ਤੇ ਲਾਰੈਂਸ ਚੌਧਰੀ ਜਿਹੜੇ ਮਸੀਹ ਭਾਈਚਾਰੇ ਦੇ ਜਥੇਬੰਦੀ ਦੇ ਆਗੂ ਨੇ, ਤੇ ਜਿਸ ਕਰਕੇ ਕਿਤੇ ਨਾ ਕਿਤੇ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਹੈ ਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ, ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਥ੍ਰੈਟ ਜਿਹੜੇ ਨੇ ਉਹ ਆ ਚੁੱਕੇ ਨੇ। ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਸੁਰੱਖਿਆ ਬਹਾਲ ਹੁੰਦੀ ਹੈ ਜਾਂ ਹਲੇ ਹੋਰ ਇਹਨਾਂ ਨੂੰ ਇਸ ਤਰ੍ਹਾਂ ਪ੍ਰੋਟੈਸਟ ਕਰਨ ਲਈ ਮਜਬੂਰ ਹੋਣਾ ਪਿਆ, ਇਹ ਸਮਾਂ ਦੱਸੇਗਾ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।